ਹੈਲੋ, ਵਾਹਿਗੁਰੂ ਵਾਹਿਗੁਰੂ, ਕਿਹੜਾ ਫੁੱਫੜ ਬਣਾਤਾ?
ਹੁਣ ਜਿਹੜਾ ਤੈਨੂੰ ਪਸੰਦ ਆ ਭੂਆ, ਉਹੀ ਮੈਂ ਕਰ ਲਾ।
ਮੈਨੂੰ ਤਾਂ ਐ ਲੱਗਦਾ ਲੀਲੀ ਜੀ ਪੱਗ ਵਾਲਾ ਪਸੰਦ ਕਰਿਆ ਟੇਢੀ ਜਿਹੀ।
ਹਾਂ, ਜਿਉਂਦੀ ਰਹਿ, ਕਿਆ ਬਾਤ ਹੈ, ਤੇਰੀ ਵੀ ਨਿਗਾਹ ਉੱਥੇ ਸੀ, ਉੱਥੇ ਪਾਣੀ ਪੀਂਦੇ ਸੀ।
ਦੇਖ ਮੂੰਹ ਕਿਵੇਂ ਅਟਿਆ, ਮੱਖੀ ਨਾ ਪਈ ਜੇ। ਹਾਂ, ਆਹਾ ਹਾ ਹਾ, ਦੇਖ ਮੇਰੇ ਖੜੇ ਕਿਵੇਂ ਮੁੱਛਾਂ ਚਾੜਦਾ। ਆਈ ਲਵ you ਵੇ, ਕਹਿੰਦੇ ਸੇਮ ਟੂ you. ਮੈਂ ਤਾਂ ਆਪਦੇ ਵਾਲੇ ਨੂੰ ਨਾਲ ਹੀ ਨਹੀਂ ਲੈ ਕੇ ਆਈ, ਤੈਨੂੰ ਨਾਲ ਹੀ ਲੈ ਜੂ। ਸਾਂਭਲਾ ਮੌਕਾ ਜੇ ਸਾਂਭਿਆ ਜਾਂਦਾ। ਐ ਦੇਖ ਦੇਖ ਜਾ ਖਾਂਦਾ ਮੈਨੂੰ ਐ ਵੀ ਕਰਦਾ। ਹਾਂ ਪੁੱਤ, ਸੀਟੀਆਂ ਜੇ ਨਾ ਮਾਰ, ਮੇਰੀ ਹੁਣ ਉਮਰ ਨਹੀਂ ਹੈਗੀ। ਤੇ ਤੁਹਾਡੀ ਭੂਆ ਭਾਈ ਕੱਲੀ ਆਈ ਹੈ ਤੇ ਕੱਲੀ ਵਾਧੂ ਆ। ਮੈਨੂੰ ਬਹੁਤ ਟਾਈਮ ਹੋ ਗਿਆ ਕਮੇਡੀ ਕਰਦੀ ਨੂੰ। ਜਿਹੜੀ ਵੀ ਮੈਂ ਗੱਲ ਗੌਰ ਨਾਲ ਸੁਣਾਉਂਗੀ, ਉਹ ਗੌਰ ਨਾਲ ਸੁਣਿਓ। ਤੇ ਇਹੋ ਜਿਹੀ ਮੈਂ ਕੋਈ ਗੱਲ ਅੱਜ ਤੱਕ ਸੁਣਾਈ ਨਹੀਂ ਜਿਹੜੀ ਤੁਹਾਡੇ ਨਾਂ 'ਚ ਡੀਪੀ ਨਾ ਪਾਵੇ। ਹਾਂ, ਗੌਰ ਨਾਲ ਸੁਣਿਓ, ਦੱਬ ਕੇ ਤਾੜੀ ਲਾ ਦਿਓ। ਇੱਕ ਜਦੋਂ ਮੈਂ ਆਹ ਏਰੀਏ 'ਚ ਆਉਂਦੀ ਹਾਂ ਨਾ ਪ੍ਰੋਗਰਾਮ ਕਰਨ, ਇੱਥੇ ਦੇ ਲੋਕ ਪੈਸੇ ਪੂਸੇ ਨਹੀਂ ਦਿੰਦੇ। ਮੇਰਾ ਮਤਲਬ ਤਾੜੀਆਂ, ਹੈਲੋ, ਤਾੜੀਆਂ ਤੂੜੀਆਂ ਨਹੀਂ ਲਾਉਂਦੇ। ਆ ਸਾਡੇ ਵਾਲਾ ਏਰੀਆ ਜਾਂ ਕਹਿੰਦਾ ਤਾੜੀਆਂ ਦਾ ਮੀਂਹ ਕਿਹੜਾ ਨਾ ਪਵਾ ਦੇ, ਤਾੜੀਆਂ ਲਾ ਦੋ ਦੱਬ ਕੇ, ਹੋਰ ਕੁਛ ਨਹੀਂ ਮੰਗਦੀ ਸੋਤੋਂ। ਹਾਂ, ਸੀਟੀਆਂ ਨਾ ਮਾਰ। ਹਾਂ, ਵਾਹਿਗੁਰੂ ਵਾਹਿਗੁਰੂ, ਬਹੁਤ ਇਕੱਠ ਹੈ ਭਾਈ। ਉਹ ਮੇਰੀਆਂ ਭੈਣਾਂ ਬੈਠੀਆਂ ਨੇ, ਹਾਂ, ਅੱਡੀਆਂ ਚੱਕ ਚੱਕ ਦੇਖਦੀਆਂ ਨੇ। ਵਾਹਿਗੁਰੂ ਵਾਹਿਗੁਰੂ, ਰੌਣਕ ਲੱਗੀ ਪਈ ਹੈ।
ਹਲੇ।
ਹੈਲੋ, ਆ ਸਾਡਾ ਮੁੰਡਾ ਲਾਭ ਰਾਜਸਥਾਨੀ ਬਹੁਤ ਵਧੀਆ ਕਲਾਕਾਰ ਆ। ਪਹਿਲਾਂ ਵੀ ਹੋਰ ਕਲਾਕਾਰ ਆ ਕੇ ਗਏ ਨੇ। ਥੋੜ੍ਹਾ ਜਿਹਾ ਮੈਂ ਨਾਂ ਪਹਿਲਾਂ ਬੋਲਦਾ ਤੇ ਲਾਉਣੇ 2 ਮਿੰਟ ਹੀ ਆ। ਕਹਿੰਦੇ ਜਿਹਨੇ 2 ਮਿੰਟ ਲਾਉਣੇ ਤਾਂ 2 ਮਿੰਟਾਂ 'ਚ ਹੀ ਬਹੁਤ ਕੁਛ ਕਰ ਜਾਂਦਾ। ਬਾਕੀ ਤੁਸੀਂ ਸਮਝਦਾਰ ਹੋ। ਸਹੀ ਗੱਲ ਆ ਭਾਈ। ਹਾਂ, ਚਾਹੇ ਅਗਲੇ ਨੂੰ ਘੰਟਾ ਦੇ ਦੇ ਗਾਉਣ ਨੂੰ ਕੁਛ ਵੀ, ਉਹ ਤੁਹਾਨੂੰ ਪਤਾ ਹੀ ਹੈ। ਹਾਂ, ਤੇ ਸਾਡਾ ਸਰਪੰਚ ਹਰਭਜਨ ਬਿੱਲਾ ਡਬਈ ਵਾਲੇ ਤੇ ਸਾਡਾ ਮੁੰਡਾ ਜੱਸੀ ਤੇ ਡਾਕਟਰ ਸੋਨੂ ਜੋਸਨ ਜੀ ਪਹੁੰਚੇ ਨੇ ਸਿੱਧੂਪੁਰ ਤੋਂ, ਜਿਨ੍ਹਾਂ ਦਾ ਰੇਡੀਓ ਚੱਲਦਾ ਬੱਸ ਦਾ ਪੰਜਾਬ ਤੇ ਬਾਬਾ ਜੂਕੇ ਵਾਲਾ। ਆਹਾ ਹਾ ਹਾ ਹਾ, ਦੇਖ ਜੈ ਖਾਂ ਦਾ ਪੂਛ ਜੀ ਕਿਵੇਂ ਰੱਖਿਆ, ਕੱਟ ਦੇਖ ਤੂੰ ਕਿਵੇਂ ਜੈ ਖਾਂ ਦੇ ਲਵਾਏ ਮੇਰੇ ਅੱਜ ਕੱਲ੍ਹ ਮੁੰਡਿਆਂ ਨੇ। ਅੱਜ ਕੱਲ੍ਹ ਦੇ ਕੱਟ ਜੈ ਖਾਂ ਦੇ ਆਏ ਨੇ, ਕਿਸੇ ਨੂੰ ਤਾਂ ਐਂ ਲੱਗਦਾ ਹੁੰਦਾ ਜੇ ਝੋਨੇ 'ਚ ਵਿਗੜ ਖੜੀ ਹੁੰਦੀ ਹੈ।
ਜਾਂ ਕਹਿੰਦੇ ਵਾਲ ਵੀ ਇਸ ਤਰ੍ਹਾਂ ਮਨਾਏ ਹੁੰਦੇ ਨੇ ਜਿਵੇਂ ਲਾਈਟ ਚਲੀ ਗਈ ਹੁੰਦੀ ਹੈ, ਪਤਾ ਨਹੀਂ ਕਹੇ ਜੇ ਕਹੇ ਜੇ ਕੱਟ ਲਵਾਉਂਦੇ ਨੇ। ਆ ਮੇਜਰ ਸਰਪੰਚ ਪੁਲਿਸ ਵਾਲਾ ਵੀ ਹੈ। ਆਹਾ ਹਾ ਹਾ, ਸਾਡੀ ਪੰਜਾਬ ਪੁਲਿਸ ਵੀ ਬੈਠੀ ਹੈ। ਵਾਹਿਗੁਰੂ ਵਾਹਿਗੁਰੂ। ਆ ਨਵਾਂ ਜਿਹਾ ਵੀ ਬੈਠਾ ਹੈ ਭਰਤੀ ਹੋਇਆ। ਹਾਂ, ਅੱਜ ਕੱਲ੍ਹ ਦੇ ਜਿਹੜੇ ਨਵੇਂ ਜਿਹੇ ਭਰਤੀ ਹੋਏ ਨੇ ਭਾਈ, ਇਹਨਾਂ ਨੂੰ ਤਾਂ ਦੇਖ ਕੇ ਐਂ ਲੱਗਦਾ ਜੈ ਖਾਂਦਾ ਜਿਵੇਂ ਸੋਟੀ ਤੇ ਵਰਦੀ ਟੰਗੀ ਹੁੰਦੀ ਹੈ। ਇਹ ਜਿਹੜੇ ਨਵੇਂ ਭਰਤੀ ਹੋਏ ਨੇ, ਪੁਲਿਸ ਵਾਲੇ ਘੱਟ ਲੱਗਦੇ ਨੇ, ਭੂੰਡ ਅਸਕ ਜ਼ਿਆਦਾ ਲੱਗਦੇ ਨੇ। ਇਹਨਾਂ ਨੂੰ ਕੀ ਕੀਤਾ, ਨਾਕੇ ਤੇ ਭੇਜਤਾ ਮੇਜਰ। ਮੇਜਰ ਦੀ ਵੀ ਨਾਲ ਲਾਤੀ ਡਿਊਟੀ ਤੁਹਾਡੇ ਪਿੰਡ ਵਾਲੇ ਦੀ। ਇਹਨੂੰ ਕਹਿੰਦੇ ਵੀ ਤੁਸੀਂ ਨਾਕੇ ਤੇ ਖੜਨਾ ਵੀ ਚੈਕਿੰਗ ਤੇ। ਇਹ ਜਦੋਂ ਵੱਡੇ ਸਾਹਿਬ ਨੇ ਕਹਿੰਦੇ ਆਪਾਂ ਦੇਖ ਕੇ ਆਈ ਲਵ you, ਆਏ ਹਾਏ ਹਾਏ, ਜਿਵੇਂ ਤੁਸੀਂ ਮੈਨੂੰ ਗਾਂਧੀ ਵਾਲੀਆਂ ਫੋਟੋਆਂ ਦਵੋਗੇ ਮੈਂ ਤਾਂ ਉਨੇ ਹੀ ਖੁਸ਼ ਕਰਕੇ ਜਾਊ। ਆਹ ਦੇਖ ਲੈ ਕਿੰਨਾ ਖੁਸ਼ ਹੁੰਦਾ ਗਾਂਧੀ, ਮੈਂ ਤਾਂ ਉਨਾ ਹੀ ਖੁਸ਼ ਕਰਦੀ ਹਾਂ। ਹਾਂ, ਤਾੜੀ ਲਾ ਦਿਓ ਫਿਰ ਇਹਦੇ ਨਾਂ ਤੇ। ਹਾਂ, ਜਦੋਂ ਇਹ ਹੋਣਾ ਸੀ ਇਹਦੀ ਮੰਮੀ ਨੇ ਕੋਕਾ ਕੋਲਾ ਪੀ ਲਿਆ ਸੀ। ਹਾਂ, ਬਹੁਤ ਸਾਊ ਮੁੰਡਾ। ਮੈਂ ਤਾਂ ਸਾਰੀਆਂ ਭੈਣਾਂ ਨੂੰ ਕਹੂੰਗੀ, ਮੁੰਡਾ ਜੰਮਣਾ ਹੋਵੇ ਤਾਂ ਬਾਵੇ ਵਰਗਾ, ਯੂਕੇ ਵਾਲੇ ਵਰਗਾ ਜੰਮਿਓ, ਚਾਹੇ 2 ਘੰਟੇ ਲੇਟ ਹੀ ਜੰਮ ਦਿਓ। ਹਾਂ, ਮੈਂ ਤਾਂ ਕਹਿੰਦੀ ਹਾਂ ਸਾਰਿਆਂ ਨੂੰ ਰੱਬ ਦਾਨ ਕਰਨ ਦੀ ਆਦਤ ਪਾਵੇ। ਹਾਂ, ਤੇ ਪੰਜਾਬ ਪੁਲਿਸ ਦੀ ਮੈਂ ਗੱਲ ਸੁਣਾਉਂਦੀ ਸੀ। ਇਹਨਾਂ ਨੂੰ ਨਾਕੇ ਤੇ ਭੇਜਤਾ, ਕਹਿੰਦੇ ਵੀ ਦੇਖਦੇ ਆ ਵੱਡੇ ਸਾਹਿਬ ਨੇ ਦਿਓ ਨਾਕੇ ਤੇ ਛਾਪਾ ਮਾਰ ਲਿਆ ਵੀ ਦੇਖਦੇ ਵੀ ਠੀਕ ਤਰ੍ਹਾਂ ਨਾਕਾ ਚੱਲਦਾ। ਜਿਹੜਾ ਉਹਨਾਂ ਦੇ ਵਿੱਚੋਂ 3-4 ਦੀ ਡਿਊਟੀ ਲਾਈ ਸੀ, ਨਵੇਂ ਮੁੰਡਿਆਂ ਦੀ ਵੀ ਵਿੱਚ ਲਾਤੀ। ਕਹਿੰਦੇ ਹਾਂ ਵੀ ਤੇਰੇ ਨਾਲ ਦਾ ਕਿੱਥੇ ਗਿਆ? ਕਹਿੰਦੀ ਜੀ 2 ਵੱਜਣ ਵਾਲੇ ਨੇ, ਕਾਲਜ ਨੂੰ ਛੁੱਟੀ ਹੋਣ ਵਾਲੀ ਆ, ਉਹ ਤਾਂ ਟਾਈਮ ਚੱਕਣ ਗਿਆ। ਕਹਿੰਦੇ ਦੂਜਾ? ਕਹਿੰਦਾ ਜੀ ਉਹ ਆਪਦੀ ਗਰਲਫ੍ਰੈਂਡ ਨੂੰ ਨਾਲ ਲੈ ਕੇ ਗਿਆ ਹੋਇਆ ਘੁਮਾਉਣ, ਫਿਲਮ ਦਿਖਾਉਣ। ਕਹਿੰਦਾ ਦੂਜਾ? ਕਹਿੰਦੇ ਉਹ ਵੀ ਐਂ ਗਿਆ ਜੀ। ਕਹਿੰਦੇ ਅੱਛਾ ਤੂੰ ਕਿਉਂ ਨਹੀਂ ਗਿਆ? ਕਹਿੰਦੇ ਤਾਂ ਨਹੀਂ ਗਿਆ, ਮੈਨੂੰ ਵੀ ਕਹਿੰਦੇ ਤੇਰੀ ਵੀ ਸੈਟਿੰਗ ਕਰਾਵਾਂਗੇ। ਹਾਂ, ਤੇ ਸਾਡੀ ਪੰਜਾਬ ਪੁਲਿਸ ਦਲੇਰ ਬਹੁਤ ਹੈ ਭਾਈ, ਤਾੜੀਆਂ ਲਾ ਦਿਓ ਇਹਨਾਂ ਦੇ ਨਾਂ ਤੇ। ਇਹਨਾਂ ਨੂੰ ਕੀ ਕੀਤਾ ਨਾ, ਕਹਿੰਦੇ ਆਪਾਂ ਇਹ ਦੇਖਦੇ ਵੀ ਪੁਲਿਸ ਤਕੜੀ ਕਿਹੜੀ ਹੈ। ਇਹਨਾਂ ਨੂੰ ਜੰਗਲ ਦੇ ਵਿੱਚ ਸ਼ੇਰ ਫੜਨ ਲਈ ਭੇਜਤਾ। ਭੇਜਿਆ ਹੋਇਆ ਸ਼ੇਰ ਫੜਨ ਦੇ ਲਈ ਇਧਰੋਂ ਅਮਰੀਕਾ ਵਾਲਿਆਂ ਦੀ ਡਿਊਟੀ ਲੱਗੀ, ਕੈਨੇਡਾ ਵਾਲਿਆਂ ਦੀ ਡਿਊਟੀ ਲੱਗੀ। ਕੈਨੇਡਾ ਵਾਲੇ ਤਾਂ 2-3 ਮਿੰਟਾਂ 'ਚ ਫੜ ਲਏ ਸ਼ੇਰ ਨੂੰ। ਕਹਿੰਦੇ ਪੁਲਿਸ ਤੇਜ਼ ਬਹੁਤ ਹੈ। ਯੂਕੇ ਵਾਲਿਆਂ ਦੀ ਵਾਰੀ ਆ ਗਈ, ਉਹ ਵੀ 5-6 ਮਿੰਟਾਂ 'ਚ ਫੜ ਲਏ। ਐਂ ਸਾਰੇ ਦੇਸ਼ਾਂ ਦੀ ਵਾਰੀ ਆਈ ਗਈ, ਸਾਰੇ ਜੰਗਲ 'ਚੋਂ ਸ਼ੇਰ ਨੂੰ ਫੜ ਕੇ ਲਿਆਈ ਗਏ। ਇੰਡੀਆ ਦੀ ਪੁਲਿਸ ਦੀ ਡਿਊਟੀ ਲੱਗੀ, ਉਹਦੇ ਥਾਂ ਤੇ ਗਈ ਸੀ ਸਾਡੀ ਪੰਜਾਬ ਪੁਲਿਸ, ਸਾਡੇ ਮੇਜਰ ਉਰੀ। ਹਾਂ, ਤੁਹਾਡੇ ਪਿੰਡ ਦਾ ਮੇਜਰ ਵੀ ਗਿਆ ਸੀ ਨਾਲ, ਹੁਣ ਸਰਪੰਚ ਬਣਿਆ ਫਿਰਦਾ।
ਹਾਂ, ਇਹ ਵੀ ਨਾਲ ਹੀ ਗਿਆ ਸੀ। ਆਹ ਖੜਾ ਦੇਖ, ਆਏ ਹਾਏ, ਅੱਜ ਤਾਂ ਰੰਗਾਂ 'ਚ ਹੈ। ਤੇ ਮੇਜਰ ਦੀ ਵੀ ਨਾਲ ਲੱਗੀ ਡਿਊਟੀ। ਇਹਨਾਂ ਨੂੰ ਜੰਗਲ ਦੇ ਵਿੱਚ ਜਦੋਂ ਭੇਜਿਆ ਸ਼ੇਰ ਫੜਨ ਦੇ ਲਈ, ਤੁਸੀਂ ਤਾਂ ਸੋਚਦੇ ਹੋਵੋਗੇ ਭੂਆ ਮੇਜਰ ਨੇ ਤਾਂ ਮਿੰਟਾਂ ਸਕਿੰਟਾਂ 'ਚ ਹੀ ਫੜ ਲਿਆਂਦਾ ਹੋਊ ਸ਼ੇਰ ਨੂੰ। ਜੈਖਣ ਦੇ ਅਧਿਕਾਰੀ ਸੋਚੀ ਪੈ ਗਏ, ਇਹ ਤਾਂ ਮੁੜ ਕੇ ਹੀ ਨਾ ਆਏ। ਅਧਿਕਾਰੀ ਸੋਚੀ ਪੈ ਗਏ ਕਿਤੇ ਸ਼ੇਰ ਨੂੰ ਸ਼ੇਰ ਨਾ ਖਾ ਗਿਆ ਹੋਵੇ ਪੰਜਾਬ ਪੁਲਿਸ ਵਾਲਿਆਂ ਨੂੰ। ਜਦੋਂ ਉਹਨਾਂ ਨੇ ਜਾ ਕੇ ਦੇਖਿਆ, ਇਹ ਮੂਧਾ ਕਰਕੇ ਰਿੱਛ ਦੇ ਘੋਟਾ ਲਾਉਣ ਲੱਗੇ ਪਏ। ਕਹਿੰਦੇ ਸਾਨੂੰ ਭੇਜਿਆ ਤਾਂ ਜੰਗਲ ਚੋਂ ਸ਼ੇਰ ਫੜ ਸੀ, ਤੁਸੀਂ ਤਾਂ ਰਿੱਛ ਦੇ ਘੋਟਾ ਲਾਉਣ ਲੱਗੇ ਪਏ ਹੋ। ਕਹਿੰਦੇ 2 ਮਿੰਟ ਖੜ ਜਾਓ, ਇਹ ਤਾਂ ਆਪ ਹੀ ਕਹੂ ਮੈਂ ਸ਼ੇਰ ਆ। ਹਾਂ, ਧੱਕੇ ਨਾਲ ਹੀ ਮਨਾ ਲੈਂਦੀ ਆ ਪੰਜਾਬ ਪੁਲਿਸ। ਹਾਂ, ਇਹ ਮੇਰੇ ਨਾਲ ਪੜਦਾ ਵੀ ਹੁੰਦਾ ਸੀ। ਆਰਤੀਆ ਸਾਹਿਬ, thank you, ਜਿਉਂਦੇ ਰਹੋ, ਸਾਰਿਆਂ ਨੂੰ ਆੜਤੀਆ ਬਣਾ ਦੇ ਮੈਂ ਤਾਂ ਕਹਿੰਦੀ ਹਾਂ। ਤੇ ਅੱਜ ਕੱਲ੍ਹ ਦੇ ਜਿਵੇਂ ਕਲਾਕਾਰ ਨੇ, ਇਹਨਾਂ ਬਾਰੇ ਵੀ ਸੁਣਾ ਦੇਣੀ ਆ। ਬਹੁਤ ਜੈਖਣ ਦੇ ਕਲਾਕਾਰ ਪਤਾ ਨਹੀਂ ਕੀ ਕੀ ਗਾਈ ਜਾਂਦੇ ਨੇ। ਤੁਹਾਡੀ ਭੂਆ ਦਾ ਵੀ ਗਾਣਾ ਆ ਰਿਹਾ, ਤੇ ਪਹਿਲਾਂ ਵੀ ਤੁਸੀਂ ਸਾਡੇ ਗਾਣਿਆਂ ਨੂੰ ਪਿਆਰ ਬਖਸ਼ਿਆ ਹੈਗਾ। ਭੂਆ ਸਾਡੀ ਮਰਦੀ ਬੱਕਰੇ ਦੇ ਮੀਟ ਤੇ। ਇੱਕ ਹੋਰ ਆ ਰਿਹਾ, ਭੂਆ ਬੱਕਰਾ ਬਣਾ ਸਾਨੂੰ ਸਭ ਨੂੰ ਖਵਾ। ਤੇ ਅੱਜ ਕੱਲ੍ਹ ਦੇ ਜਿਹੜੇ ਕਲਾਕਾਰ ਨੇ, ਕੋਈ ਜੈਖਣ ਦਾ ਉਹ ਸਿੰਗਰ ਹੈ ਜੈਜੀ ਮਹਿਸ। ਕਿਹੜਾ ਭਾਈ ਉਹ ਹੈ? ਜੈਜੀ ਬੈਂਸ। ਮੈਨੂੰ ਤਾਂ ਇਹ ਲੱਗਦਾ ਉਹਦੇ ਮਿਰਗੀ ਦਾ ਦੌਰਾ ਪੈਂਦਾ ਜਾਂ ਉਹਨੂੰ ਕੋਈ ਹੁੰਦੀ ਹੈ ਬਾਹਰਲੀ ਕਸਰ। ਉਹ ਬਾਬੇ ਦੇ ਆ ਕੇ ਚੌਂਕੀਆਂ ਭਰੇ, ਉਹ ਤਾਂ ਐ ਲੱਤ ਚੱਕ ਲੂ, ਗਾਣਾ ਗਾਊਗਾ, ਕੀਲ ਸਪੇਰਾ ਲੈ ਜੂਗਾ ਨੀ ਤੈਨੂੰ ਨਾਗ ਸਾਹਮਣੇ ਜ਼ੁਲਫਾਂ ਦੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜ਼ੁਲਫਾਂ ਇੱਥੋਂ ਨਿਕਲਦੀਆਂ ਨੇ। ਇੱਕ ਹੋਰ ਗਾਣਾ ਆ। ਹਾਂ, ਜਿਉਂਦੀ ਰਹੇ, ਹਾਂ, ਰੱਬ ਤੈਨੂੰ ਪੋਤੇ ਪੋਤੀਆਂ ਦੇ ਦੇ। ਹਾਂ, ਤੇ ਸੱਚ ਭਾਈ ਤੁਹਾਡੇ ਪਿੰਡ ਨੂੰ ਵਧਾਈਆਂ। ਤੁਹਾਡੇ ਪਿੰਡ ਦਾ ਝਾੜ ਦਾ ਮੈਨੂੰ ਪਤਾ ਨਹੀਂ, ਜਵਾਕਾਂ ਦੀ ਤਾਂ ਤੈਅ ਲਾਈ ਪਈ ਆ। ਹਾਂ, ਜੰਮ ਬਹੁਤ ਹੈ, ਤਰੱਕੀਆਂ ਬਹੁਤ ਨੇ ਪਿੰਡ ਦੀਆਂ, ਪਤਾ ਲੱਗ ਜਾਂਦਾ ਜਿਵੇਂ ਗਹਾਰੇ ਦੇਖ ਕੇ। ਹਾਂ, ਜਿਉਂਦੇ ਰਹੋ। ਹਾਂ, ਤਰੱਕੀਆਂ 'ਚ ਭਾਈ ਪਿੰਡ, ਤੂੰ ਵੀ ਜਿਉਂਦਾ ਰਹੇ, ਤੇਰਾ ਵੀ ਯੋਗਦਾਨ ਆ ਪਿੰਡ 'ਚ, ਤੂੰ ਵੀ ਰਹਿਣਾ। ਇੱਕ ਉਹ ਸਿੰਗਰ ਆ ਜੈਖਣ ਦਾ, ਕਹਿੰਦਾ ਹੈਲੋ ਹੈਲੋ ਭਾਈ, ਬੇਨਤੀ ਕੀਤੀ ਜਾਂਦੀ ਐ, ਇਸ ਕੁੜੀ ਤੋਂ ਬਚੋ ਜਿਹੜੀ ਨਿੱਤ ਕੱਲੀ ਸ਼ਹਿਰ ਨੂੰ ਜਾਂਦੀ ਐ। ਨਾ ਭਾਈ ਪੁੱਛਣ ਵਾਲਾ ਹੋਵੇ, ਕੁੜੀ ਹਲਕੀ ਹੋਏ ਜਿਹੜੀ ਵੜਦੀ ਫਿਰਦੀ ਐ। ਇੱਕ ਹੋਰ ਗਾਣਾ ਆ, ਕਹਿੰਦਾ ਬੈਲੀਆਂ ਦੀ ਅੱਖਾਂ 'ਚ ਲਾਲ ਐ, ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ ਨਹੀਂ। ਭਾਈ ਬੰਦੇ ਵੀ ਮਰ ਜਾਂਦੇ ਨੇ, ਅੱਖ ਵੀ ਲਾਲ ਹੋ ਜਾਂਦੀ ਐ। ਜਦੋਂ ਪੁਲਿਸ ਵਾਲੇ ਮੂਧਾ ਕਰਕੇ ਪਟਾ ਫੇਰਦੇ ਨੇ ਨਾ, ਜਿਹੜੀ ਉਹ ਜਗ੍ਹਾ ਲਾਲ ਕਰਦੇ ਨੇ, ਭਲੇ ਚਿੱਟੀ ਨਹੀਂ ਹੁੰਦੀ।
ਇੱਕ ਹੋਰ ਗਾਣਾ ਆ, ਕਹਿੰਦਾ ਮੈਂ ਪਿੰਡ ਨਾਨਕੇ ਰਹਿੰਦਾ ਸੀ, ਉਹ ਭੂਆ ਕੋਲੇ ਪੜ੍ਹਦੀ ਸੀ। ਵੇ ਪੜ੍ਹਦੀ ਆ, ਕੋਈ ਮਾੜੀ ਗੱਲ ਤਾਂ ਨਹੀਂ, ਭੁੱਕੀ ਤਾਂ ਨਹੀਂ ਵੇਚਦੀ ਹੈ। ਪਤਾ ਨਹੀਂ ਕਹੇ ਜਿਹੇ ਕਹੇ ਜਿਹੇ ਗਾਣੇ ਆਉਂਦੇ ਨੇ। ਹਾਂ, ਕਿਹੜਾ? ਹਾਂ, ਆਈ ਲਵ you. ਹਾਂ, ਮੇਰੇ ਨਾਲ ਪੜ੍ਹਦਾ ਹੁੰਦਾ ਸੀ ਇਹ। ਫੋਟੋ ਫੋਟੋ, ਅੱਛਾ ਫੁੱਫੜ ਹੀ ਆ, ਚੱਲ ਠੀਕ ਹੈ। ਆ ਜਾ ਆ ਜਾ, ਮੈਂ ਕਿਹੜੇ ਕਰੰਟ ਮਾਰਦੀ ਆ? ਮੈਂ ਤਾਂ ਕਹਿੰਦੀ ਹਾਂ ਚਾਹੇ ਸਾਰਾ ਪਿੰਡ ਹੀ ਆ ਜੇ, ਪਰ ਉਹ ਗਾਂਧੀ ਵਾਲੇ ਫੋਟੋਆਂ ਲੈ ਕੇ ਆ ਜੇ। ਹਾਂ, ਤੇ ਹਲੇ ਤਾਂ ਮੈਂ ਤੁਹਾਨੂੰ ਉਹ ਕਹਿੰਦੇ ਹੁੰਦੇ ਨੇ ਬੰਬੀਆਂ ਸੁਣਾਈਆਂ ਨੇ, ਬੰਬ ਸੁਣਾਉਣੇ ਤਾਂ ਬਾਕੀ ਨੇ। ਤੇ ਜਿਉਂਦੀ ਰਹਿ ਭੈਣੇ, ਰੱਬ ਸਾਰਿਆਂ ਨੂੰ ਆਦਤ ਇਹੀ ਜੀ ਪਾਵੇ ਦਾਨ ਕਰਨ ਦੀ। ਆ ਸਿੰਗਰਾਂ ਦੀ ਗੱਲ ਮੈਂ ਪੂਰੀ ਕਰਦਾ। ਇੱਕ ਉਹ ਸਿੰਗਰ ਆ ਜੈ ਖਾਨ ਦਾ, ਮਿਸ ਪੂਜਾ, ਉਹਦਾ ਗਾਣਾ ਆਇਆ, ਕਹਿੰਦੀ ਮੁੰਡਿਆ ਵੇ ਮੈਨੂੰ ਹੱਥ ਨਾ ਲਾ, ਮੈਂ ਬਿਜਲੀ ਤੋਂ ਵੱਧ ਕਰੰਟ ਮਾਰਦੀ। ਜੇ ਭਾਈ ਤੇਰੇ 'ਚ ਇੰਨਾ ਹੀ ਕਰੰਟ ਆ, ਮੈਂ ਤਾਂ ਬਾਦਲ ਸਰਕਾਰ ਨੂੰ ਕਹਿਣੀ ਆ ਫਿਰ ਇਹਦੇ ਨਾਲ ਹੀ ਤਾਰਾਂ ਜੋੜ ਦੇਣ, ਸਾਡੇ ਤਾਂ ਲਾਈਟ ਹੀ ਨਹੀਂ ਆਉਂਦੀ। ਇੱਕ ਹੋਰ ਗਾਣਾ ਆ, ਉਹਨੇ ਤਾਂ ਗੱਲ ਸਿਰੇ ਹੀ ਲਾਤੀ। ਉਹਨੇ ਗਾਣਾ ਗਾਇਆ, ਕਹਿੰਦਾ ਮਲ ਮਲ ਕੇ ਨਾ ਨਹਾਇਆ ਕਰ ਪਤਲੋ, ਤੇਰੇ ਪਾਣੀ ਦੀ ਸਰਾਬ ਬਣ ਜੂ। ਲੈ ਦੱਸੋ, ਜੇ ਭਾਈ ਅਸੀਂ ਸਰਾਬ ਬਣ ਲੱਗ ਜੇ, ਮੈਂ ਤਾਂ 24 ਘੰਟੇ ਬੱਠਲ 'ਚ ਹੀ ਬੈਠੀ ਰਹਾ ਫਿਰ। ਹੈ ਪਤਾ ਨਹੀਂ ਕਹੇ ਜਿਹੇ ਕਹੇ ਜਿਹੇ ਗਾਣੇ ਆਉਂਦੇ ਨੇ। ਚਲੋ ਸਾਡਾ ਮੁੰਡਾ ਲਾਭ ਰਾਜਸਥਾਨੀ, ਤੇ ਉਸ ਤੋਂ ਬਾਅਦ ਫੇਰ ਜਿਉਂ-ਜਿਉਂ ਟਾਈਮ ਮਿਲੀ ਜਾਊਗਾ, ਜਿਉਂ-ਜਿਉਂ ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਦੁਬਾਰਾ ਫੇਰ ਆਉਂਗੀ ਮੈਂ। ਹਲੇ ਤਾਂ ਬੰਬੀਆਂ ਸੁਣਾਈਆਂ ਨੇ, ਬੰਬ ਸੁਣਾਉਣ ਤਾਂ ਬਾਕੀ ਨੇ। ਠੀਕ ਹੈ, ਹਾਂ, ਜਿਉਂਦੇ ਰਹੋ, ਤਾੜੀਆਂ ਲਾ ਦਿਓ।
ਸੋ ਇੱਕ ਵਾਰ ਫਿਰ ਤੋਂ ਸਾਡੇ ਵਿਹੜੇ ਦੀ ਭੂਆ, ਬੀਬੋ ਭੂਆ, ਨਸੀਬੋ ਭੂਆ ਹੈ। ਵੈਸੇ ਪਹਿਲਾਂ ਸਾਡੇ ਅਤਰੋ ਚਤਰੋ ਜੀ ਹੁੰਦੇ ਸੀਗੇ, ਉਸ ਤੋਂ ਬਾਅਦ ਫਿਰ ਸਾਡੀ ਇਹ ਭੂਆ ਆ ਗਈ ਹੈ। ਲਓ ਭੂਆ ਜੀ।
ਹੈਲੋ, ਤਾੜੀਆਂ ਲਾਓ। ਆਹ ਕੀ ਗੱਲ ਐ, ਤੁਸੀਂ ਤਾਂ ਤਾੜੀ ਮਾਰਦੇ ਹੋ ਜਿਵੇਂ ਸੜਿਆਂ ਦੇ ਘਰੇ ਰੋਟੀ ਪੱਕਦੀ ਹੁੰਦੀ ਹੈ। ਦੱਬ ਕੇ ਲਾ ਦਿਓ ਤਾੜੀ। ਗੱਲਾਂ ਪੰਜ ਸੁਣਾਉਣ ਦਾ ਟਾਈਮ ਦਿੱਤਾ, ਪੰਜੇ ਸਿਰੇ ਹੀ ਨੇ, ਸੁਣ ਲਿਓ ਬਸ ਗੌਰ ਨਾਲ। ਉਰੇ ਆ ਪੁੱਤ, ਆਹ ਮੁੰਡਾ ਹੈਗਾ ਜਿਹੜਾ ਕਦੇ ਤੂੰ ਆਪਦੇ ਰਿਸ਼ਤੇ ਦੀ ਗੱਲ ਕਰਨ ਲੱਗ ਜਾਂਦਾ, ਕਦੇ ਸਾਲੀ ਦੀ। ਇਹਨੂੰ ਮੈਂ ਰਿਸ਼ਤਾ ਕਰਾਉਣ ਲੱਗ ਗਈ, ਮੈਂ ਕਿਹਾ ਚੱਲ ਰਿਸ਼ਤਾ ਕਰਾ ਦਾਂ। ਤੇ ਕੁੜੀ ਦੇਖਣ ਵਾਗੇ ਅਸੀਂ ਆਈ, ਇਹਦਾ ਮੰਮੀ ਬਹਿ ਗਈ ਨਾਲ, ਇਹਦਾ ਡੈਡੀ ਬਹਿ ਗਿਆ, ਛੋਟਾ ਫੁੱਫੜ ਬਹਿ ਗਿਆ ਮੇਰਾ ਖਸਮ, ਹਾਂ, ਨਾਲ ਉਹ ਬੈਠਾ, ਸਾਰੇ ਕੁਰਸੀ ਤੇ ਬੈਠੇ। ਕੁੜੀ ਆ ਗਈ ਤੇ ਇਹਦੇ ਡੈਡੀ ਨੂੰ ਪੁੱਛਿਆ ਕੁਰਸੀ, ਉਹਦੀ ਮਾਂ ਨੇ, ਕਹਿੰਦੀ ਚਾਹ ਮਿੱਠੀ ਲਾਉਂਗਾ ਕਿ ਫਿੱਕੀ? ਉਹ ਕਹਿੰਦਾ ਮੈਨੂੰ ਤਾਂ ਸ਼ੂਗਰ ਆ, ਮੈਂ ਤਾਂ ਫਿੱਕੀ ਲਾਊਂ। ਮੈਨੂੰ ਵੀ ਪੁੱਛ ਲਿਆ, ਕਹਿੰਦਾ ਭੂਆ ਤੂੰ? ਮੈਂ ਕਿਹਾ ਜਿਹੜੀ ਮਰਜ਼ੀ ਦੇ ਦੋ, ਮੈਂ ਤਾਂ ਉਹੀ ਲਪੇਟ ਦੇਣੀ ਆ। ਤੇ ਤੁਹਾਡੇ ਫੁੱਫੜ ਨੂੰ, ਉਹ ਕਹਿੰਦਾ ਮੈਂ ਤਾਂ ਫਿੱਕੀ ਲਾਊਂ। ਇਹਨੂੰ ਉਹ ਕੁੜੀ ਦੀ ਜਿਹੜੀ ਮਾਂ ਸੀ ਉਹਨੂੰ ਉੱਚਾ ਸੁਣਦਾ ਸੀ। ਇਹ ਕਹਿੰਦਾ ਮੈਂ ਤਾਂ ਉਹਦੇ ਕੰਨ ਕੋਲੇ ਜਾ ਕੇ ਕਹਿੰਦਾ ਮੈਂ ਤਾਂ ਮਿੱਠੀ ਲਊ। ਕਰਾ ਲਓ ਰਿਸ਼ਤਾ ਇਹ ਜਿਹੇ ਨੂੰ। ਹਾਂ, ਆ ਵਿੱਚ ਮੇਰੀਆਂ ਭੈਣਾਂ ਸਾਰੇ ਕਰੀ ਜਾਂਦੀਆਂ ਨੇ, ਕਹਿੰਦੇ ਭੂਆ ਤੇਰਾ ਨਾਲਾ ਲਮਕਦਾ। ਇਹ ਭਾਈ ਨਾਲਾ ਨਹੀਂ, ਇਹ ਤਾਂ ਮੇਰਾ ਟਾਵਰ ਹੈ। ਹਾਂ, ਜਿਵੇਂ ਮੁਗਲੈਲ ਫੋਨ ਦਾ ਨੈਟਵਰਕ ਬਣਦਾ ਹੁੰਦਾ ਵਾ, ਮੇਰਾ ਇਹਦੇ ਨਾਲ ਨੈਟਵਰਕ ਬਣਦਾ। ਹਰਭਜਨ ਸਰਪੰਚ ਡਬਈ ਵਾਲੇ, ਹਾਂ ਇਹ ਵੀ ਭਾਈ ਮੇਰੇ ਨਾਲ ਪੜ੍ਹਦਾ ਹੁੰਦਾ ਸੀ। ਇਹਦਾ ਡੈਡੀ ਪਤਾ ਮੈਨੂੰ ਕੀ ਕਹਿੰਦਾ ਹੁੰਦਾ ਸੀ? ਤੇਰਾ ਗੋਰਾ ਚਿੱਟਾ ਰੰਗ ਪਤਲਾ ਜਿਹਾ ਲੱਕ ਨੀ, ਅੱਗ ਕਾਲਜੇ 'ਚ ਲੱਗੇ ਜਿਵੇਂ ਟਾਹਲੀ 'ਚ ਟਰੱਕ ਨੀ। ਹਾਂ, ਆ ਜਿਹੜਾ ਮੁੰਡਾ ਤੁਹਾਡਾ ਸਰਪੰਚ ਆ ਮੇਜਰ, ਇਹ ਵੀ ਬਹੁਤ ਕੁਛ ਕਹਿੰਦਾ ਹੁੰਦਾ ਸੀ ਮੈਨੂੰ। ਮੈਨੂੰ ਕਹਿੰਦਾ ਹੁੰਦਾ ਸੀ ਤੇਰਾ ਗੋਰਾ ਚਿੱਟਾ ਰੰਗ ਪਤਲਾ ਜਿਹਾ ਲੱਕ ਨੀ, ਅੱਗ ਕਾਲਜੇ 'ਚ ਲੱਗੇ ਜਿਵੇਂ ਟਾਹਲੀ 'ਚ ਟਰੱਕ ਨੀ। ਨਾਲੇ ਮੈਨੂੰ ਹੋਰ ਕਹਿੰਦਾ ਹੁੰਦਾ ਸੀ ਮੇਜਰ ਸਰਪੰਚ, ਮੈਂ ਤਾਂ ਤੇਰੇ ਖਾਤਰ ਤਾਰੇ ਤੋੜ ਲਿਆਊਂ, ਮੈਂ ਤਾਂ ਤੇਰੇ ਖਾਤਰ ਚੰਦ ਤੋੜ ਲਿਆਊਂ। ਮੈਂ ਕਿਹਾ ਕਿਉਂ ਗੱਪ ਮਾਰਦਾ ਗੱਪੀਆ, ਖੇਤ ਚੋਂ ਅਮਰੂਦ ਤਾਂ ਤੈਨੂੰ ਕੋਈ ਤੋੜ ਨਹੀਂ ਦਿੰਦਾ। ਮੈਨੂੰ ਉਦੋਂ ਕਹਿੰਦਾ ਹੁੰਦਾ ਸੀ ਤੂੰ ਤਾਂ ਮੇਰੀ ਲਹਿਰ ਪੈਪਸੀ ਦੀ ਬੋਤਲ ਏ, ਕੋਕਾ ਕੋਲਾ ਦੀ ਬੋਤਲ ਏ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬੋਤਲਾਂ ਦੇ ਨਾਂ ਲੈਂਦਾ ਸੀ। ਜਦੋਂ ਵਿਆਹ ਕਰਾਉਣ ਦਾ ਟਾਈਮ ਆਇਆ ਹੋਰ ਪਾਸੇ ਕਰਾ ਲਿਆ। ਦੱਸ ਮੇਰੇ ਚੋਂ ਕਿਹੜਾ ਗੈਸ ਮੁੱਕ ਗਈ ਸੀ। ਹਾਂ, ਜਿਹੜਾ ਸਾਡਾ ਮੁੰਡਾ ਬਾਬਾ ਯੂਕੇ ਵਾਲਾ, ਇਹਨੇ ਰਾਤ ਪੈਗ ਲਾ ਲਿਆ। ਪੈਗ ਲਾਇਆ ਹੋਇਆ ਜੈ ਖਾਨ ਦਾ ਤੇ ਘਰ ਵਾਲੀ ਦੇ ਮੱਥਾ ਟੇਕੀ ਜਾਵੇ, ਕਹਿੰਦਾ ਭੂਆ ਤੂੰ ਕਦੋਂ ਆ ਗਈ ਸੀ? ਮੈਂ ਕਿਹਾ ਮੈਂ ਤਾਂ ਹੁਣ ਆਈ ਹਾਂ। ਹਾਂ, ਇਹਦੇ ਘਰ ਵਾਲੀ ਨੇ ਮੈਨੂੰ ਦੱਸਿਆ। ਹਾਂ, ਇੱਕ ਸਾਡਾ ਡਾਕਟਰ ਸੀ ਮਿੱਤਰ ਸਿੱਧੂਪੁਰ ਤੋਂ ਸੋਨੂ, ਉਹਨਾਂ ਦੇ ਪਿੰਡ ਵੀ ਪ੍ਰੋਗਰਾਮ ਹੋਇਆ ਸੀ, ਉਹਨਾਂ ਨੇ ਬੁਲਾਇਆ ਸੀ। ਮੈਂ ਹੋ ਗਈ ਬਿਮਾਰ, ਇਹਨਾਂ ਦੇ ਰਿਸ਼ਤੇਦਾਰ ਚ ਮੈਂ ਜਾਗੋ ਕੱਢਣ ਵਾਗੀ ਬਾਵੇ ਕੀ, ਇਹ ਮੈਨੂੰ ਜੈ ਖਾਨ ਦਾ ਦਵਾਈ ਲਵਾਉਣ ਲੈ ਗਿਆ ਗੁੱਟੀ ਪੈਂਚਰ ਵਾਲੇ ਕੋਲੇ। ਮੈਂ ਕਿਹਾ ਟੁੱਟ ਪੈਣਿਆ ਬਾਵਿਆ, ਜੈ ਖਾਨ ਦਾ ਤੂੰ ਮੈਨੂੰ ਡਾਕਟਰ ਕੋਲੇ ਦਵਾਈ ਦਵਾ ਕੇ ਲਿਆ। ਕਹਿੰਦਾ ਭੂਆ ਇਹ ਹੈਗਾ ਗੁੱਟੀ ਪੈਂਚਰ ਵਾਲਾ, ਨਾਲ ਟੀਕੇ ਲਾਉਂਦਾ, ਨਾਲ ਸਾਈਕਲਾਂ ਦੇ ਪੈਂਚਰ। ਮੈਂ ਕਿਹਾ ਚੱਲ ਠੀਕ ਹੈ। ਜਦੋਂ ਮੈਂ ਡਾਕਟਰ ਕੋਲੇ ਗਈ, ਮੇਰੀ ਨਬਜ਼ ਜੀ ਦੇਖ ਕੇ ਕਹਿੰਦਾ ਟੀਕਾ ਲੱਗੂ। ਮੈਂ ਡਰ ਗਈ।
ਤੇ ਡਰੀ ਹੋਈ ਮੈਨੂੰ ਕਹਿੰਦਾ ਟੀਕਾ ਲੱਗੂਗਾ। ਮੈਂ ਜਾ ਕੇ ਗੌਰ ਗੌਰ ਨਾਲ ਦੇਖੀ। ਮੈਨੂੰ ਕਹਿੰਦਾ ਡਰਦੀ ਕਾਹਤੋਂ ਐ? ਮੈਂ ਕਿਹਾ ਮੈਂ ਤਾਂ ਡਰਦੀ ਐ, ਟੀਕਾ ਪਹਿਲੀ ਵਾਰ ਲਵਾਉਣੀ ਆ। ਕਹਿੰਦਾ ਤੂੰ ਜਮੀ ਡਰ, ਟੀਕਾ ਮੈਂ ਵੀ ਪਹਿਲੀ ਵਾਰੀ ਲਾਉਣਾ। ਜੈ ਖਾਨ ਦਾ ਗੁੱਟੀ ਪੈਂਚਰ ਵਾਲਾ ਜਦੋਂ ਟੀਕਾ ਲਾਉਣ ਲੱਗਿਆ, ਉਸ ਤੋਂ ਪਹਿਲਾਂ ਉਹਨੇ ਥੁੱਕ ਲਾਇਆ। ਮੈਂ ਤਾਂ ਹੈਰਾਨ ਹੋ ਗਈ। ਜਦੋਂ ਟੀਕਾ ਲਾ ਕੇ ਹਟ ਗਿਆ, ਉਹਨੇ ਫੇਰ ਥੁੱਕ ਲਾਇਆ। ਫੇਰ ਮੈਂ ਉਹਨੂੰ ਪੁੱਛ ਲਿਆ ਤਾਂ ਮੈਂ ਕਿਹਾ ਹੁਣ ਥੁੱਕ ਕਾਹਤੋਂ ਲਾਇਆ? ਕਹਿੰਦਾ ਉਹ ਤਾਂ ਹੀ ਦੇਖਦਾ ਸੀ ਟੀਕਾ ਲੀਕ ਤਾਂ ਨਹੀਂ ਹੋਇਆ। ਮੈਂ ਕਿਹਾ ਬਹਿ ਜਾ, ਤੇਰਾ ਬੇੜਾ ਕੰਜਰ ਦਾ ਇਹ ਜਿਹਦਾ ਨਾਲੇ ਇਹਦਾ ਬਾਵੇ ਦਾ ਜਿਹੜਾ ਡਾਕਟਰ ਕੋਲੇ ਲੈ ਕੇ ਗਿਆ। ਜੈ ਖੰਡ ਨੇ ਮੈਨੂੰ ਲੋਹੇ ਦੀਆਂ ਗੋਲੀਆਂ ਦੇਤੀਆਂ ਨਾਲੇ ਮੈਨੂੰ। ਹਾਂ, ਤੇ ਅੱਜ ਕੱਲ ਭਾਈ ਸਰਕਾਰ ਨੇ ਸਕੀਮ ਚਲਾਈ ਹੈ ਇੱਕ। ਹਾਂ, ਸਾਡੇ ਦਰਮਿਆਨ ਹਾਂ ਸ਼ਮਸ਼ੇਰ ਚੀਨਾ ਜੀ, ਭੁੱਲ ਗਈ ਸੀ ਮੈਂ। ਤੇ ਸ਼ਮਸ਼ੇਰ ਚੀਨਾ ਜੀ ਆ ਰਹੇ ਨੇ, ਦੀਪ ਸੈਨਾਜ ਉਹ ਆ ਰਹੇ ਨੇ ਤੁਹਾਡੇ ਐਂਟਰਟੇਨਮੈਂਟ ਦੇ ਲਈ। ਇੱਕ ਮਿੰਟ ਗੌਰ ਨਾਲ ਸੁਣਿਓ। ਸਰਕਾਰ ਨੇ ਇੱਕ ਸਕੀਮ ਚਲਾਈ ਹੈ, ਕਹਿੰਦੇ ਜਿਹਦੇ ਪੰਜ ਜਵਾਕ ਨੇ ਉਹਨੂੰ ਕਾਰ ਤੇ ਕੋਠੀ ਮਿਲੂ। ਵੇ ਤੂੰ ਵੀ ਸੁਣ ਲੈ ਬਾਬੇ, ਇੱਧਰ ਨਾ ਝਾਕ, ਹਾਂ ਤੂੰ ਵੀ ਨਾਮ ਚ ਆ ਜਾਏਗਾ। ਸਰਕਾਰ ਨੇ ਸਕੀਮ ਚਲਾਈ ਹੈ, ਕਹਿੰਦਾ ਜਿਹਦੇ ਪੰਜ ਜਵਾਕ ਨੇ ਉਹਨੂੰ ਗਵਰਨਮੈਂਟ ਕਾਰ ਤੇ ਕੋਠੀ ਦਊ। ਤੁਹਾਡੇ ਨੰਬਰ ਪਿੰਡ ਦਾ ਵੀ ਨੰਬਰ ਪੱਕਾ ਹੀ ਹੈ। ਤੁਹਾਡਾ ਫੁੱਫੜ ਮੋਲੇ ਮੇਰੇ ਕੋਲੇ ਆ ਗਿਆ ਘਰੇ, ਕਹਿੰਦਾ ਭਾਗਵਾਨ ਨੇ ਸਰਕਾਰ ਨੇ ਸਕੀਮ ਚਲਾਈ ਹੈ, ਜਿਹਦੇ ਪੰਜ ਜਵਾਕ ਨੇ ਉਹਨੂੰ ਗਵਰਨਮੈਂਟ ਕਾਰ ਤੇ ਕੋਠੀ ਦਊ। ਮੈਂ ਕਿਹਾ ਜੀ ਆਪਣੇ ਤਾਂ ਦੋ ਜਵਾਕ ਨੇ। ਕਹਿੰਦਾ ਫਿਕਰ ਨਾ ਕਰ ਭਾਗਵਾਨ ਨੇ, ਜਿਹੜੇ ਗਵਾਂਢੀਆਂ ਦੇ ਤਿੰਨ ਜਵਾਕ ਨੇ ਉਹ ਮੇਰੇ ਹੀ ਨੇ ਤੇ ਤੂੰ ਲੁਕੋ ਰੱਖਿਆ। ਬਹੁਤ ਸੋਹਣਾ ਸਾਡਾ ਮੁੰਡਾ ਕਹਿੰਦਾ ਗੱਲ ਪੂਰੀ ਕਰਦਾ। ਤੇ ਤੁਹਾਡਾ ਫੁੱਫੜ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਭਾਗਵਾਨ ਨੇ ਜਿਹੜੇ ਗਵਾਂਢੀਆਂ ਦੇ ਤਿੰਨ ਜਵਾਕ ਨੇ ਉਹ ਮੇਰੇ ਹੀ ਨੇ, ਮੈਂ ਤੇਰੇ ਤੋਂ ਲੁਕੋ ਰੱਖਿਆ। ਜਦੋਂ ਤੁਹਾਡਾ ਫੁੱਫੜ ਗਵਾਂਢੀਆਂ ਵਾਲੇ ਤਿੰਨ ਜਵਾਕ ਲੈ ਕੇ ਘਰੇ ਆਇਆ, ਮੈਨੂੰ ਕਹਿੰਦਾ ਭਾਗਵਾਨ ਨੇ ਆਪਣੇ ਦੋ ਕਿੱਥੇ ਨੇ? ਮੈਂ ਕਿਹਾ ਜਿਹਦੇ ਹੈਗੇ ਸੀ ਉਹ ਵੀ ਲੈ ਗਏ। ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰ, ਜੇ ਮਰ ਗਈ ਤਾਂ ਮਿਲੂ ਹਰਿਦੁਆਰ। ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਮੈਨੂੰ ਆਪਣੀ ਭੂਆ ਸਮਝ ਕੇ ਮਾਫ ਕਰ ਦਿਓ। ਆ ਬਾਵੇ ਨੂੰ ਚਾਹੇ ਨਾ ਹੀ ਕਰਿਓ, ਢਾਹ ਲਿਓ ਫੜ ਕੇ। ਤੁਹਾਡੇ ਪਿੰਡ ਦਾ ਸਾਰਿਆਂ ਦਾ ਧੰਨਵਾਦ। Thank you, I love you.
ਹਾਂਜੀ, ਅਗਲੇ ਪੋਜੀਸ਼ਨ ਦੀਪਾ ਭੂਆ ਜੀ, ਆ ਜਾਓ ਜੀ।
ਹੈਲੋ, ਆ ਜਿੰਨੇ ਕੁ ਵੀ ਹੈਗੇ ਉਹ ਬਹੁਤ ਹੋ, ਤਾੜੀਆਂ ਲਾ ਲਓ। ਤੁਹਾਡੇ ਇਲਾਕੇ 'ਚ ਪ੍ਰੋਗਰਾਮ ਤਾਂ ਬਹੁਤ ਲਾਏ ਨੇ, ਪਰ ਇਹਦੇ ਵਰਗਾ ਪ੍ਰੋਗਰਾਮ, ਤਾੜੀਆਂ ਲਾ ਦਿਆ ਕਰੋ, ਤੁਹਾਡੇ ਕਿਹੜੇ ਮੁੱਲ ਮਿਲਦੀਆਂ ਨੇ ਇਹ? ਸੱਚੀ ਗੱਲ ਹੈ, ਤੁਸੀਂ ਤਾਂ ਉਹੀ ਹੋ। ਦੱਬ ਕੇ ਲਾ ਦਿਓ ਤਾੜੀ। ਲੈ, ਇਹ ਮੁੱਲ ਮਿਲਦੀਆਂ ਨੇ, ਤੁਸੀਂ ਤਾਂ ਐਂ ਤਾਂ ਤੁਹਾਡਾ ਫੁੱਫੜ ਰੋਟੀਆਂ ਲਾਉਂਦਾ ਹੁੰਦਾ ਆ। ਸਾਡਾ ਜਿਹੜਾ ਮੁੰਡਾ ਬਾਵਾ, ਬਹੁਤ ਧੰਨਵਾਦ ਹੈ ਤੁਹਾਡੇ ਪਿੰਡ ਦੇ ਸਾਰੇ ਨਗਰ ਦਾ ਤੇ ਸ਼ਮਸ਼ੇਰ ਚੀਨਾ ਜੀ, ਬਹੁਤ ਵਧੀਆ ਇਹਨਾਂ ਦੇ ਗਾਣੇ ਨੇ ਤੇ ਤੁਸੀਂ ਬਹੁਤ ਪਸੰਦ ਕੀਤੇ ਨੇ ਤੇ ਮੈਂ ਤਾਂ ਬਹੁਤ ਫੈਨ ਆ ਇਹਨਾਂ ਦੀ। ਤੇ ਹੁਣ ਤੁਹਾਨੂੰ ਮੈਂ ਵਧੀਆ ਵਧੀਆ ਗੱਲਾਂ ਸੁਣਾਉਣੀਆਂ ਨੇ, ਲਾਸਟ ਹੀ ਹੈ ਤੇ ਮੈਂ ਜਾਣਾ ਵੀ ਬਹੁਤ ਜ਼ਰੂਰ ਹੈ। ਤੇ ਮੈਂ ਤੁਹਾਡੇ ਫੁੱਫੜ ਨੂੰ ਤਾਂ ਨਹੀਂ ਨਾਲ ਲੈ ਕੇ ਆਈ, ਮੇਰੇ ਨਾਲ ਲੜ ਪਿਆ। ਮੈਨੂੰ ਕਹਿੰਦਾ ਭਾਗਵਾਨ ਨੇ ਜੇ ਕੱਲ ਕਦੋਂ ਨੂੰ ਮੈਂ ਮਰ ਗਈ, ਤੂੰ ਕੋਈ ਹੋਰ ਤਾਂ ਨਹੀਂ ਵਿਆਹ ਕਰਾਉਂਦੀ? ਮੈਂ ਕਿਹਾ ਜੀ ਮੈਂ ਨਹੀਂ ਕਰਾਉਂਦੀ, ਜੇ ਕੱਲ ਕਲਾਉਣ ਨੂੰ ਤੁਸੀਂ ਮਰ ਗਏ ਤਾਂ ਮੈਂ ਆਪਣੀ ਵੱਡੀ ਭੈਣ ਕੋਲੇ ਰਿਹਾ ਕਰੂੰ। ਮੈਂ ਕਿਹਾ ਜੇ ਕੱਲ ਨੂੰ ਮੈਂ ਮਰ ਗਈ ਫਿਰ ਤੂੰ ਤਾਂ ਨਹੀਂ ਕੋਈ ਹੋਰ ਵਿਆਹ ਕਰਾਉਂਦਾ? ਕਹਿੰਦਾ ਮੈਂ ਨਹੀਂ ਕਰਾਉਂਦਾ, ਮੈਂ ਤਾਂ ਤੇਰੀ ਵੱਡੀ ਭੈਣ ਕੋਲੇ ਰਿਹਾ ਕਰੂੰ। ਮੈਂ ਕਿਹਾ ਬਾਈ ਜੇ ਤੇਰਾ ਬੇੜਾ ਕੰਜਰ ਦਾ ਇਹ ਜਿਹੜਾ ਆ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਫੇਸਬੁੱਕ ਦਾ ਜ਼ਮਾਨਾ, ਸੁੱਖ ਨਾਲ ਤੁਹਾਡੀ ਭੂਆ ਵੀ ਚੈਟਿੰਗ ਚੂਟਿੰਗ ਕਰ ਲੈਂਦੀ ਹੈ। ਤਾਵੇ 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 ਤੁਹਾਡੀ ਭੂਆ ਅੱਗੇ ਨਾਲੋਂ ਬਦਲਦੀ ਜਾਵੇ। ਤੁਹਾਡੀ ਭੂਆ ਨੇ ਫੇਸਬੁੱਕ ਤੇ ਆਈਡੀ ਬਣਾਈ ਹੈ, ਸਾਰੇ ਪਿੰਡ ਦੀ ਮੰਡੀਰ ਚੱਕਰਾਂ 'ਚ ਪਾਈ ਆ, ਨਾਲੇ ਤੁਹਾਡੇ ਫੁੱਫੜ ਵੀ ਪਾਤੇ। ਅੱਧੇ ਤਾਂ ਜਾ ਖਾਂਦੇ ਮੇਰੇ ਨਾਲ ਚੈਟਿੰਗ ਤੇ ਚੈਟਿੰਗ। ਹੋਰ ਤਾਂ ਹੋਰ ਤੁਹਾਡੀ ਭੂਆ ਤਾਂ WhatsApp ਵੀ ਚਲਾਉਂਦੀ ਆ। ਇੱਕ ਮੈਨੂੰ ਕਿਸੇ ਕੁੜੀ ਨੇ ਮੈਸੇਜ ਭੇਜਿਆ, ਕਹਿੰਦੀ ਭੂਆ ਜਦੋਂ ਮੈਂ ਕਾਲਜ ਨੂੰ ਜਾਂਦੀ ਆ ਤਾਂ ਮੁੰਡੇ ਮੇਰੇ ਕਣੀ ਮੁੱਦਰ ਮੁੱਦਰ ਝਾਕਦੇ ਨੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ ਤੇਰੀ ਉਮਰ ਕਿੰਨੀ ਹੈ? ਕਹਿੰਦੀ ਭੂਆ ਮੇਰੀ 21-22 ਸਾਲ ਦੀ ਹੈ। ਮੈਂ ਕਿਹਾ ਭਾਈ ਚੜ੍ਹਦੀ ਜਵਾਨੀ ਅੱਖ ਮਸਤਾਨੀ, ਤਾਂ ਮੁੰਡੇ ਝਾਕਦੇ ਨੇ ਤੇਰੇ ਕਣੀ ਮੁੱਦਰ ਮੁੱਦਰ। ਮੈਂ ਤਾਂ ਫਿੱਕੇ ਪਾਉਣੀ ਆ, ਹਲੇ ਵੀ ਨਹੀਂ ਝਾਕਣ ਫੜਦੇ ਐ, ਹਲੇ ਵੀ ਦੇਖ ਲੈ ਮੁੱਛਾਂ ਚੜ੍ਹ ਜਾਂਦੇ ਨੇ ਮੇਰੇ ਕਣੀ। ਕਿਹੜਾ ਭਾਈ ਮੈਂ ਬਾਗੀ ਜੰਮੂ ਨੂੰ, ਉਦੋਂ ਮੇਰੇ ਹੋਣਾ ਸੀਗਾ ਭੋਲੂ ਨੇ, ਤੇ ਮੈਨੂੰ ਬੱਸ ਵਾਲਾ ਕੰਡਕਟਰ ਪੁੱਛਦਾ ਇੱਕ ਜੰਮੂ ਕੋ ਦੋ ਜੰਮੂ? ਫੇਰ ਮੈਂ ਤਾਹਾਂ ਨੂੰ ਝਾਕੀ ਦੁਬਾਰੇ, ਫੇਰ ਮੈਨੂੰ ਕਹਿੰਦਾ ਇੱਕ ਜੰਮੂ ਕੋ ਦੋ ਜੰਮੂ? ਫੇਰ ਮੈਂ ਤਾਹਾਂ ਨੂੰ ਝਾਕੀ ਦੁਬਾਰੇ, ਫੇਰ ਮੈਨੂੰ ਕਹਿੰਦਾ ਇੱਕ ਜੰਮੂ ਕੋ ਦੋ ਜੰਮੂ? ਮੈਂ ਤਾਂ ਹਾਰ ਕੇ ਬੋਲ ਹੀ ਪਈ, ਮੈਂ ਕਿਹਾ ਜੰਮੂ ਤੇ ਕੀ ਤੇ ਤੇਰੇ ਵਰਗਾ ਹਰਾਮੀ ਨਹੀਂ ਜੰਮਦੀ। ਉਹ ਤਾਂ ਮੈਨੂੰ ਬਾਅਦ ਚ ਹੀ ਪਤਾ ਲੱਗਿਆ ਵੀ ਟਿਕਟ ਪੁੱਛਦਾ ਸੀ ਇੱਕ ਜੰਮੂ ਦੀ ਲੈਣੀ ਕਿ ਦੋ ਲੈਣੀ, ਗਲਤ ਫਹਿਮੀ ਲੱਗ ਗਈ।
ਆ ਸੁੱਖ ਨਾਲ ਸਾਰੇ ਕਲਾਕਾਰ ਬਿਜ਼ਨਸ ਕਰਦੇ ਨੇ। ਮੈਂ ਕਿਹਾ ਚੱਲ ਮੈਂ ਵੀ ਬਿਜ਼ਨਸ ਕਰਦਾ। ਮੈਂ ਪੋਲਟਰੀ ਫਾਰਮ ਪਾ ਲਿਆ ਭਾਈ। ਪੋਲਟਰੀ ਫਾਰਮ ਪਾਇਆ ਹੋਇਆ। ਜਦੋਂ ਮੈਂ ਪਹਿਲੇ ਦਿਨ ਪੋਲਟਰੀ ਫਾਰਮ 'ਚ ਗੇੜਾ ਮਾਰਨ ਗਈ ਤਾਂ ਸਾਡੀ ਕਿਸੇ ਮੁਰਗੀ ਨੇ ਆਂਡਾ ਨਾ ਦਿੱਤਾ। ਮੈਂ ਕਿਹਾ ਜੇ ਨਾ ਆਂਡੇ ਦਿੱਤੇ ਐ ਤਾਂ ਮੈਨੂੰ ਘਾਟਾ ਪੈ ਜੂ। ਮੈਂ ਕੋਲੇ ਸੋਟੀ ਲੈ ਲਈ, ਸਾਰੀਆਂ ਮੁਰਗੀਆਂ ਨੂੰ ਚੇਤਾਵਨੀ ਦੇਤੀ ਨਹੀਂ। ਮੈਂ ਕਿਹਾ ਨਹੀਂ ਬੱਚੋ, ਜੇ ਨਾ ਹੁਣ ਆਂਡੇ ਦਿੱਤੇ ਮੈਂ ਤੁਹਾਡੀਆਂ ਪਿੱਠਾਂ ਕੱਢ ਕੇ ਖਾ ਜੂ। ਜਦੋਂ ਮੈਂ ਦੂਜੇ ਤੀਜੇ ਦਿਨ ਗੇੜਾ ਮਾਰਨ ਗਈ ਤਾਂ ਸਾਡਾ ਸਾਰਾ ਮੁਰਗੀ ਖਾਨਾ ਚਿੱਟਾ ਚਿੱਟਾ ਹੋ ਗਿਆ। ਹਰ ਇੱਕ ਮੁਰਗੀ ਥੱਲੇ, ਕਿਸੇ ਥੱਲੇ 5 ਆਂਡੇ, ਕਿਸੇ ਥੱਲੇ 7 ਆਂਡੇ। ਜਦੋਂ ਮੈਂ ਥੋੜੀ ਜਿਹੀ ਗਾਹਾਂ ਨੂੰ ਗਈ, ਇੱਕ ਮੁਰਗੀ ਖੂੰਜੇ 'ਚ ਲੱਗੀ ਬੈਠੀ, ਉਹਦੇ ਥੱਲੇ ਇੱਕ ਆਂਡਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਡਰ ਨਹੀਂ ਲੱਗਿਆ? ਕਹਿੰਦੀ ਹੱਥ ਜੋੜ ਕੇ ਕਹਿੰਦੀ ਸੋਡੇ ਡਰ ਕਰਕੇ ਹੀ ਇੱਕ ਆਂਡਾ ਦਿੱਤਾ, ਮੈਂ ਤਾਂ ਮੁਰਗਾ। ਮੈਂ ਸੁੱਖ ਨਾਲ ਬਾਹਰ ਵੀ ਜਾ ਕੇ ਆਈ ਆ। ਆ ਸਾਡੇ ਮੁੰਡੇ ਦੁਬਈ ਵਾਲੇ, ਉਹਨਾਂ ਨੂੰ ਵੀ ਮਿਲੀ ਸੀ ਮੈਂ। ਤੇ ਜਦੋਂ ਮੈਂ ਕਿਹਾ ਇੰਡੀਆ ਆਉਂਗੀ, ਸਭ ਤੋਂ ਪਹਿਲਾਂ ਆਪਦੀ ਧਰਤੀ ਮਾਂ ਨੂੰ ਚੁੰਮੂ। ਜਦੋਂ ਧਰਤੀ ਮਾਂ ਨੂੰ ਚੁੰਮਣ ਲੱਗੀ, ਉਹ ਚੋਂ ਮੁਸ਼ਕ ਮਾਰੇ ਸੜਿਆ ਹੋਇਆ। ਮੈਂ ਕਿਹਾ ਜਦੋਂ ਮੈਂ ਗਈ ਸੀ ਉਦੋਂ ਤਾਂ ਬੜੀ ਖੁਸ਼ਬੂ ਆਉਂਦੀ ਸੀ। ਆ ਮੇਰੇ ਨਾਲ ਬਾਬਾ ਤੁਹਾਡੇ ਪਿੰਡ ਵਾਲਾ ਯੂਕੇ ਵਾਲਾ, ਇਹ ਬੋਲਦਾ ਮੈਨੂੰ, ਕਹਿੰਦਾ ਭੂਆ ਮਿੱਟੀ ਨਹੀਂ, ਇਹ ਤਾਂ ਮਾਈ ਸਾਲਾ ਗੋਹਾ ਹੀ ਸੁੰਘੀ ਜਾਣੀ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਸ਼ਮਸ਼ੇਰ ਚੀਨਾ ਜੀ ਹਾਜ਼ਰੀ ਲਵਾਉਣਗੇ। ਧੰਨਵਾਦ। ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਮਾਫ ਕਰ ਦਿਓ।
ਹੈਲੋ ਹੈਲੋ, ਸਾਰੇ ਇਲਾਕੇ ਵਾਸੀਆਂ ਨੂੰ ਬੇਨਤੀ ਕੀਤੀ ਹੈ, ਥੋੜੇ ਜਿਹੇ ਇਨਾਮਾਂ ਦੀ ਵੰਡ ਆਪਾਂ ਥੋੜਾ ਜਿਹਾ ਕਰ ਲਈਏ। ਆਓ ਯਾਰ ਸਰਪੰਚ ਜੀ ਆ ਜਾਓ, ਆ ਜਾਓ ਕੁਲਦੀਪ ਭਾਈ ਤੁਸੀਂ ਵੀ ਆ ਜਾਓ। ਭੂਆ ਜੀ ਤੁਸੀਂ ਆਓ ਪਹਿਲਾਂ, ਤੁਹਾਡਾ ਕੰਮ ਨਿਬੇੜੀਏ। ਚਲੋ ਜੀ ਭੂਆ ਨੂੰ ਬੁਲਾਓ। ਚਲੋ ਆ ਜਾਓ। ਹਾਂਜੀ ਸੁੱਚਾ ਸਿੰਘ ਜੀ ਆਓ, ਕਿੱਥੇ ਹੋ? ਆਓ ਯਾਰ ਮੋਰੇ ਆਓ। ਇਹਨਾਂ ਸਾਡੀ ਕਮੇਟੀ ਨੂੰ ਦੱਸ ਦੇ, ਇਹਨਾਂ ਕੋਈ ਪਰਿਵਾਰ ਵੀ ਆਣ ਕੇ ਸ਼ੀਟ ਲੈ ਜਾ। ਮੇਜਰ ਸਿੰਘ ਜੀ, ਮੇਜਰ ਸਿੰਘ ਜੀ, ਉਸ ਤੋਂ ਬਾਅਦ ਗੁਰਮੁਖ ਸਿੰਘ ਜੱਟ ਜੀ, ਗੁਰਮੁਖ ਸਿੰਘ ਜੱਟ, ਤੋਤਾ ਸਿੰਘ ਜੀ, ਸਿੰਘ ਲਛਮਣ ਸਿੰਘ ਜੀ, ਜੋ ਸਾਡੀ ਬੇਨਤੀ ਨੂੰ ਸੁਣਦੇ ਹੋਣ ਤਾਂ ਛੇਤੀ ਹੀ ਸਟੇਜ ਤੇ ਪਹੁੰਚ ਜਾਣ ਤੇ ਉਹ ਆਪਣਾ ਸਮਾਨ ਚਿੰਨ੍ਹ ਲੈ ਜਾਣ। ਹਾਂਜੀ, ਨਿਰਮਲ ਸਿੰਘ ਜੀ ਸਨ ਆਫ ਬਲਵੀਰ ਸਿੰਘ ਜੀ, ਜਸਵੀਰ ਸਰਪੰਚ ਦੇ ਗੁਆਂਢੀ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਜਾਣ। ਬਲਵੀਰ ਸਿੰਘ ਜੀ ਆਓ ਜੀ। ਜਿੰਦਰ ਸਾਨੂੰ ਤੇਜਾ ਰਾਮ, ਉਹ ਵੀ ਆਪਣਾ ਜਿੱਥੇ ਆਵਾਜ਼ ਮੇਰੀ ਸੁਣਦੇ ਹੋ ਆਪਣਾ ਸਨਮਾਨ ਚਿੰਨ੍ਹ ਲੈ ਜਾਣ। ਜਿੰਦਰ ਸਿੰਘ ਠੇਕੇਦਾਰ ਸਨ ਆਫ ਤੇਜਾ ਰਾਮ। ਗੁਰਦੀਪ ਸਿੰਘ ਜੀ, ਇਹਨਾਂ ਨੂੰ ਵੀ ਸਨਮਾਨ ਦਿੱਤਾ ਜਾਵੇ। ਜੋ ਵੀ ਸਨਮਾਨ ਇਹਨਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਕੀਤੀ ਆ, ਇਸ ਸ਼ੈੱਡ ਦੀ ਵੀ ਸੇਵਾ ਕੀਤੀ ਆ। ਸਾਡੇ ਠੇਕੇਦਾਰ ਜੀ ਜੋ ਇਹਨਾਂ ਨੇ ਸਾਰਾ ਕੰਮ ਮੁਕੰਮਲ ਕਰਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਤੋਂ ਨਾ ਇਹਨਾਂ ਨੂੰ ਸੇਵਾ ਦਿੱਤੀ ਜਾਊਗੀ। ਸਾਡੇ ਸਰਪੰਚ ਜੀ ਵੀ, ਇਹਨਾਂ ਨੂੰ ਵੀ ਸਨਮਾਨ ਦਿੱਤਾ ਜਾਵੇ। ਜਸਵੀਰ ਸਿੰਘ ਸਰਪੰਚ ਜੀ ਸ਼ਾਹਜਹਾਨਪੁਰ ਤੋਂ। ਰਾਣਾ ਜੱਟ, ਰਾਣਾ ਇਟਲੀ ਤੋਂ, ਉਹਨਾਂ ਨੇ ਵੀ ਸਾਨੂੰ ਬਹੁਤ ਹੀ ਸੇਵਾ ਭੇਜੀ ਆ ਬਾਹਰੋਂ। ਪ੍ਰਤਾਪ ਸਿੰਘ ਜੱਟ, ਉਹਨਾਂ ਨੇ ਵੀ ਸਾਨੂੰ ਬਹੁਤ ਇਟਲੀ ਤੋਂ ਸੇਵਾ ਭੇਜੀ ਆ। ਦਿਓ ਦਿਓ ਜੀ ਇਹਨਾਂ ਨੂੰ ਦਿਓ। ਉਹ ਤਾਂ ਹਰਭਜਨ ਸਿੰਘ ਜੀ ਸਰਪੰਚ ਬਿੱਲਾ ਸੋਭੀਵਾਲ ਤੋਂ, ਉਹਨਾਂ ਨੇ ਸਾਨੂੰ ਬਹੁਤ ਮਾਇਆ ਭੇਜੀ ਆ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਜਾਣ। ਬਲਕਾਰ ਸਿੰਘ ਜੀ ਐਸਆਈ ਡੱਲਾ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਜਾਣ। ਆ ਜਾਓ ਜੀ ਚੌਂਕੀ ਇੰਚਾਰਜ ਡੱਲਾ। ਬਾਕੀ ਬਸ ਕਿਹੜਾ ਖੇੜਾ ਸਾਹਿਬ ਜੀ ਲੋਹੀਆਂ ਤੋਂ ਜਿਹੜੇ ਆਏ ਹੋਏ, ਉਹ ਵੀ ਆਪਣਾ ਸਨਮਾਨ ਦੇਣ ਲੈ ਜਾਣ। ਸਰਦਾਰ ਨਿਰਮਲ ਸਿੰਘ ਜੀ ਟੱਲੇ ਵਾਲੇ, ਉਹ ਵੀ ਆਪਣਾ ਸਨਮਾਨ ਦੇਣ ਲੈ ਜਾਣ। ਨਿਰਮਲ ਸਿੰਘ ਜੀ ਜੋ ਕਿ ਸਾਨੂੰ ਵੱਧ ਚੜ ਕੇ ਸੇਵਾ ਦਿੰਦੇ ਆ ਔਰ ਸਾਡੇ ਲਾਗੇ ਜੋ ਦੁਕਾਨਾਂ ਲਾਈਆਂ, ਉਹਨਾਂ ਵਾਸਤੇ ਵੀ ਜਗ੍ਹਾ ਛਾਂ ਕਰ ਛੱਡਦੇ ਆ।